ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, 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 ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ।
ਨਾਨਕਸਰ ਸੰਪਰਦਾਇ ਦੇ ਬਾਨੀ ਬਾਬਾ ਨੰਦ ਸਿੰਘ ਜੀ ਦੀ ਇਕਿਆਸਵੀਂ ਬਰਸੀ ਮੌਕੇ ਵਿਸ਼ਾਲ ਨਗਰ ਕੀਰਤਨ ਸਜਾਏ ਗਏ। ਬਾਬਾ ਨੰਦ ਸਿੰਘ ਜੀ ਦੇ ਬਰਸੀ ਸਮਾਗਮਾਂ ਨੂੰ ਲੈ ਕੇ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਨਤਮਸਤਕ ਹੋਣ ਲਈ ਪੁੱਜ ਰਹੀਆਂ ਹਨ। ਬਾਬਾ ਜੀ ਦੇ ਬਰਸੀ ਸਮਾਗਮਾਂ ਨੂੰ ਲੈ ਕੇ ਵਿਸ਼ਵ ਭਰ ਦੀਆਂ ਸੰਗਤਾਂ ਵਿੱਚ ਜੋਸ਼ ਦੇਖਣ ਵਾਲਾ ਹੁੰਦਾ ਹੈ। ਅੱਜ ਨਗਰ ਕੀਰਤਨ ਦੌਰਾਨ ਸੰਗਤਾਂ ਦੇ ਠਾਠਾਂ ਮਾਰਦੇ ਇਕੱਠ ਵਿੱਚ ਬਾਬਾ ਜੀ ਦੇ ਸ਼ਰਧਾਲੂਆਂ ਦਾ ਜਲੌ ਦੇਖਣ ਵਾਲਾ ਸੀ। ਨਗਰ ਕੀਰਤਨ ਸੱਚਖੰਡ ਸਾਹਿਬ ਤੋਂ ਆਰੰਭ ਹੋਇਆ ਤੇ ਪਵਿੱਤਰ ਸਰੋਵਰ ਦੀ ਪਰਿਕਰਮਾ ਕਰਦਾ ਹੋਇਆ ਠਾਠ ਨਾਨਕਸਰ ਦੇ ਮੁੱਖ ਦਵਾਰ ਪਹੁੰਚਿਆ। ਨਗਰ ਕੀਰਤਨ ਦੌਰਾਨ ਸੰਗਤਾਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀਆਂ ਜਾ ਰਹੀਆਂ ਸਨ।
ਵਾਹਿਗੁਰੂ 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 ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ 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 ਵਾਹਿਗੁਰੂ।
ਅ, ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਉਹਨਾਂ ਦੀ ਇਕਿਆਸੀਵੀਂ ਬਰਸੀ ਤੇ ਲੱਖਾਂ ਦੁਨੀਆ ਦਾ ਇਕੱਠ ਹੋਇਆ ਤੇ ਤਿੰਨ ਸੌ ਉਨਤਾਲੀ ਅਖੰਡ ਪਾਠਾਂ ਦੇ ਕੱਲ੍ਹ ਨੂੰ ਅਰਦਾਸ ਹੋਵੇਗੀ। ਲੱਖਾਂ ਦੁਨੀਆ ਆਈਆਂ ਇਸ ਸੋਗ ਸਮਾਗਮ ਤੇ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਬੜੀ ਵੱਡੀ ਭਾਰੀ ਤਪੱਸਿਆ ਕੀਤੀ, ਗੁਰੂ ਨਾਨਕ ਨੂੰ ਪ੍ਰਗਟ ਕਰਕੇ ਮੰਨਿਆ, ਤਾਂ ਹੀ ਅੱਜ ਨਾਨਕਸਰ ਦਾ ਨਾਨਕਸਰ ਦੇ ਨਾਂ ਤੇ ਨਾਂ ਰੱਖਿਆ, ਕਿਸੇ ਬੰਦੇ ਦੇ ਨਾਂ ਤੇ ਨਹੀਂ ਰੱਖਿਆ। ਇਸ ਲਈ ਅੱਜ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਇਹ ਜਿਹੜੀਆਂ ਸੰਗਤਾਂ ਆ ਰਹੀਆਂ ਦੂਰੋਂ ਨੇੜੋਂ ਬਾਹਰਲੇ ਮੁਲਕਾਂ ਚੋਂ, ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਜਿੰਨੇ ਵੀ ਇੱਥੇ ਆਏ ਆ, ਜਿੰਨੇ ਪਾਠੀ ਸਿੰਘ, ਸੇਵਾਦਾਰ, ਲਾਗਰੀ, ਜਿੰਨੇ ਵੀ ਸੇਵਾਵਾਂ ਕਰਨ ਵਾਲੇ ਜਾਂ ਊਂ ਆਏ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅੱਜ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਮਹਾਰਾਜ ਜੀ ਦੀ ਇਕਿਆਸੀਵੀਂ ਬਰਸੀ ਦੇ ਉੱਤੇ ਸਮੁੱਚੀਆਂ ਸੰਗਤਾਂ ਵੱਲੋਂ ਨਾਨਕਸਰ ਵਿਖੇ ਨਤਮਸਤਕ ਹੋਈਆਂ ਤੇ ਜਿੱਥੇ ਪੰਜ ਰੋਜ਼ਾ ਜਿਹੜੇ ਸਮਾਗਮ ਚੱਲ ਰਹੇ ਸੀਗੇ, ਅੱਜ ਉਸ ਦਾ ਚੌਥਾ ਦਿਨ ਸੀ, ਜਿਸ ਦੌਰਾਨ ਅੱਜ ਜਿਹੜੀ ਸਰਕੋ ਸਰੋਵਰ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵੱਲੋਂ ਪਰਿਕਰਮਾ ਕਰਵਾਈ ਗਈ ਤੇ ਨਾਲ ਹੀ ਜਿਹੜਾ ਸੰਗਤਾਂ ਦੇ ਨਾਲ ਲਈ ਜਿਹੜਾ ਵਾ ਲੰਗਰਾਂ ਦੇ ਪ੍ਰਬੰਧ ਤੇ ਛਬੀਲ ਦਾ ਪ੍ਰਬੰਧ ਆਦਿ ਕੀਤੇ ਗਏ, ਜਿੱਥੇ ਮਹਾਂਪੁਰਖਾਂ ਵੱਲੋਂ ਉੱਥੇ ਲਗਾਤਾਰ ਬਾਬਾ ਈਸ਼ਰ ਸਿੰਘ ਚੈਰੀਟੇਬਲ ਟਰਸਟ ਵੱਲੋਂ ਸੰਤ ਬਾਬਾ ਗੁਰਚਰਨ ਸਿੰਘ ਜੀ, ਬਾਬਾ ਸੇਵਾ ਸਿੰਘ ਤੇ ਬਾਬਾ ਬਲਜੀਤ ਸਿੰਘ ਦੀ ਰਹਿਨਮਾਈ ਦੇ ਥੱਲੇ ਲਗਾਤਾਰ ਛੱਬੀ ਸਾਲਾਂ ਤੋਂ ਜਿਹੜੇ ਆ ਉਹ ਮੈਡੀਕਲ ਕੈਂਪ ਜਿਹੜਾ ਲਗਾਇਆ ਜਾ ਰਿਹਾ। ਅੱਜ ਜਿਹੜਾ ਨਗਰ ਕੀਰਤਨ ਜਿਹੜਾ ਆਪਣਾ ਕੱਢ ਸਵੇਰੇ ਦਸ ਵਜੇ ਦੇ ਕਰੀਬ ਸਰੋਵਰ ਦੀ ਪਰਿਕਰਮਾ ਕੀਤੀ ਗਈ। ਉਸ ਦੌਰਾਨ ਜਿਹੜਾ ਸੰਗਤਾਂ ਦਾ ਇਕੱਠ ਸੀ ਉਹ ਦੇਖਿਆ ਹੀ ਬਣਦਾ ਸੀ, ਜਿੱਥੇ ਸੰਗਤਾਂ ਦੁਆਰਾ ਵਾਹਿਗੁਰੂ ਦਾ ਸਿਮਰਨ ਕਰਦੇ ਹੋਇਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਅੰਦਰ ਜਿਹੜੀ ਉਹ ਪਰਿਕਰਮਾ ਕੀਤੀ ਗਈ ਅਤੇ ਸਮੁੱਚੇ ਸੰਗਤਾਂ ਨੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਜੈ ਜੈਕਾਰ ਤੇ ਉਹਨਾਂ ਦੇ ਗੁਣਗਾਨ ਕੀਤੇ ਗਏ। ਉਸੇ ਦੌਰਾਨ ਸਮੁੱਚੇ ਮਹਾਂਪੁਰਖਾਂ ਵੱਲੋਂ ਜਿੱਥੇ ਬਾਕੀ ਪ੍ਰਬੰਧ ਕੀਤੇ ਜਾ ਰਹੇ ਆ, ਉੱਥੇ ਨਾਲ ਹੀ ਲੰਗਰਾਂ ਦੇ ਪ੍ਰਬੰਧ, ਛਬੀਲ ਦਾ ਪ੍ਰਬੰਧ, ਜੇ ਟ੍ਰੈਫਿਕ ਦੇ ਕੰਟਰੋਲ ਦਾ ਪ੍ਰਬੰਧ, ਉੱਥੇ ਸੰਗਤਾਂ ਦੇ ਜਿਹੜੇ ਲਗਾਤਾਰ ਪੰਜ ਰੋਜ਼ਾ ਸਮਾਗਮ ਹੋਣ ਕਰਕੇ ਮੈਡੀਕਲ ਦੇ ਪ੍ਰਬੰਧਾਂ ਦਾ ਜਿਹੜਾ ਖਾਸ ਧਿਆਨ ਰੱਖਿਆ ਜਾ ਰਿਹਾ, ਜਿਸ ਵਿੱਚ ਡਾਕਟਰ ਗੁਰਸ਼ਾਨ ਗਿੱਲ ਜੀ ਦੀ ਅਗਵਾਈ ਦੇ ਥੱਲੇ ਸੀਐਮਸੀ ਹਸਪਤਾਲ ਦੀ ਟੀਮ ਵੱਲੋਂ ਲਗਾਤਾਰ ਚਾਰ ਪੰਜ ਦਿਨ ਤੋਂ ਮਰੀਜ਼ਾਂ ਦਾ ਚੈੱਕਅਪ ਕੀਤਾ ਜਾ ਰਿਹਾ ਤੇ ਖੂਨਦਾਨ ਕੈਂਪ ਜਿਹੜਾ ਲਗਾਇਆ ਜਾ ਰਿਹਾ। ਇਹ ਵੱਖ-ਵੱਖ ਬਲੱਡ ਬੈਂਕਾਂ ਦੁਆਰਾ, ਚਾਹੇ ਰੈੱਡ ਕਰਾਸ, ਜੀਐਮਸੀ, ਸੀਐਮਸੀ ਤੇ ਹੋਰ ਜਿਹੜੀਆਂ ਬੈਂਕਾਂ ਵਾ, ਉਹਨਾਂ ਦੁਆਰਾ ਲਿਆ ਜਾ ਰਿਹਾ ਵਾ, ਜਿਸ ਦੌਰਾਨ ਭਾਰੀ ਮਾਤਰਾ ਵਿੱਚ ਨੌਜਵਾਨ ਵੀਰ ਜਿਹੜੇ ਸਵੈ ਇੱਛਤ ਜਿਹੜਾ ਖੂਨਦਾਨ ਕਰ ਰਹੇ ਆ। ਸੋ ਅੱਜ ਦੇ ਇਸ ਦਿਨ ਦੇ ਉੱਤੇ ਸਮੁੱਚੀਆਂ ਸੰਗਤਾਂ ਨੂੰ ਮਹਾਂਪੁਰਖਾਂ ਵੱਲੋਂ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਸਮੁੱਚੇ ਨੌਜਵਾਨ ਵੀਰ ਸਭ ਰਲ ਮਿਲ ਕੇ ਜਿਹੜੇ ਅਸੀਂ ਜਿਹੜੇ ਸਾਰੇ ਸੇਵਾਵਾਂ ਕਰ ਰਹੇ ਆ, ਇਹ ਕਲਯੁਗ ਦੇ ਦੌਰ ਦੇ ਵਿੱਚ ਸਾਨੂੰ ਇਹ ਜਿਹੜੀਆਂ ਅਣਮੁੱਲੀਆਂ ਘੜੀਆਂ ਜਿਹੜੀਆਂ ਪ੍ਰਾਪਤ ਹੋਈਆਂ, ਇਹ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਕਿਰਪਾ ਤੇ ਮਹਾਂਪੁਰਖਾਂ ਦੇ ਆਸ਼ੀਰਵਾਦ ਸਦਕਾ ਜਿਹੜਾ ਸਾਨੂੰ ਜਿਹੜਾ ਦਿਨ ਮਿਲਿਆ। ਸੋ ਸਾਨੂੰ ਅੱਜ ਨੌਜਵਾਨਾਂ ਨੂੰ ਸਾਰਿਆਂ ਨੂੰ ਇਹ ਲਾਹਾ ਲੈਣਾ ਚਾਹੀਦਾ ਤੇ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਮਹਾਰਾਜ ਜੀ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਚਾਹੀਦੀਆਂ। ਸੋ ਸਮੁੱਚੀਆਂ ਨੌਜਵਾਨ ਵੀਰਾਂ ਨੂੰ ਬੇਨਤੀ ਆ ਕਿ ਉਹ ਸੰਜਮ ਦੇ ਵਿੱਚ ਰਹਿ ਕੇ, ਜਾਬਤੇ ਦੇ ਵਿੱਚ ਰਹਿ ਕੇ ਜਿਹੜੀਆਂ ਸਮੁੱਚੀਆਂ ਸੇਵਾਵਾਂ ਕਰਨ, ਤਾਂ ਜੋ ਆਉਣ ਵਾਲੀਆਂ ਸੰਗਤਾਂ ਨੂੰ ਜਿਹੜੀਆਂ ਸਾਰੀਆਂ ਸਹੂਲਤਾਂ ਅਸੀਂ ਦੇ ਕੇ ਬਾਬਾ ਜੀ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੀਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।